ਆਜੋ ਵੀ ਅਸੀਲ ਮੁਰਗਿਓ। ਬੈਲਾ ਅੱਜ ਨਹੀਂ ਛੱਡਦਾ ਬਈ ਰਾਂਝਾ, ਅੱਜ ਨਹੀਂ ਛੱਡਦਾ ਚੋਬਰ। ਲੈ ਵੀ ਸਤਨਾਮ ਵਾਹਿਗੁਰੂ, ਬਹਿ ਜਾ ਅੰਡਿਆਂ ਤੇ। ਆਹ ਦੇਖੋ ਵੀ Billo ਦਾ ਕੰਮ, 200 ਦੇ ਨੋਟ ਦੇ ਦੋ ਟੋਟੇ ਕਰਤੇ ਤੇ ਹੁਣ ਭੱਜ ਗਈ ਇੱਧਰ। ਹਾਂਜੀ, ਗੁੱਡ ਮਾਰਨਿੰਗ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਧੁੱਪ ਨਿਕਲ ਆਈ, ਦਿਨ ਚੜਿਆ ਸੋਹਣਾ, ਬੈਲਾ ਫਿਰਦੀ ਆ ਖੁੱਲੀ। ਆਜੋ ਪਹਿਲਾਂ ਆਪਾਂ ਜਾਨਵਰ ਛੱਡ ਦਈਏ ਸਾਰੇ ਆਪਣੇ। ਉਸ ਤੋਂ ਬਾਅਦ ਬਈ ਗੁੱਡ ਨਿਊਜ਼ ਆ ਗਈ ਆਪਣੇ ਸੈਟਅਪ ਤੇ, ਆਪਣੇ ਸ਼ਿਰਾਜੀ ਕਬੂਤਰਾਂ ਨੇ ਬੱਚੇ ਕੱਢ ਲਏ ਬਈ ਬਹੁਤ ਟਾਈਮ ਬਾਅਦ, ਘੱਟੋ ਘੱਟ 1 ਸਾਲ ਬਾਅਦ ਬੱਚੇ ਕੱਢੇ ਨੇ। ਜਦੋਂ ਦਾ ਬਈ ਆਹ ਨਵਾਂ ਸੈਟਅਪ ਤਿਆਰ ਕਰਿਆ ਉਦੋਂ ਦੇ ਬੱਚੇ ਨਹੀਂ ਕੱਢੇ ਸੀ, ਪੂਰੇ 1 ਸਾਲ ਬਾਅਦ ਬੱਚੇ ਕੱਢੇ ਨੇ। ਪਿਛਲੇ ਸਿਆਲਾਂ ਦੇ ਵਿੱਚ ਆਪਾਂ ਆਹ ਖੁੱਡੇ ਬਣਾਏ ਸੀ, ਤਾਂ ਅੱਜ ਜਾ ਕੇ ਬੱਚੇ ਕੱਢੇ ਨੇ। ਬੱਚੇ ਵੀ ਦਿਖਾਉਂਦੇ ਆ ਤੁਹਾਨੂੰ, ਉਸ ਤੋਂ ਪਹਿਲਾਂ ਜਾਨਵਰ ਛੱਡ ਦਈਏ। ਆਜੋ ਫਿਰ ਬਈ, ਆਜੋ ਵੀ ਬਾਹਰ। ਬੈਲਾ ਨੋ, ਬੈਲਾ ਪਾਗਲਾਂ ਜੀ ਕੀ ਕਰਦੀ ਐ ਇਹ? ਆਜੋ ਵੀ ਹੁਣ ਛੱਡਦੇ ਆਪਾਂ ਡਕਸ ਨੂੰ। ਆਜੋ ਵੀ ਬੈਲਾ, ਕੁਛ ਨਹੀਂ ਕਹਿਣਾ, ਨਹੀਂ ਤੇਰੇ ਜੂਤ ਪੈਣਗੇ। ਡਕਸ ਡਰਦੀਆਂ ਬਾਹਰ ਨਹੀਂ ਆ ਰਹੀਆਂ ਬਈ। ਆਇਓ ਆਇਓ, ਕੁਛ ਨਹੀਂ ਕਹਿੰਦੀ, ਆਇਓ, ਭੱਜਿਓ ਭੱਜਿਓ। ਬੈਲਾ ਹਿਸਾਬ ਲਾ ਲਈ, ਜੂਤ ਇਹੋ ਜਿਹੇ ਪੈਣਗੇ, ਯਾਦ ਰੱਖੇਂਗੀ। ਚਲੋ ਵੀ ਡਕਸ ਬਾਹਰ ਨਹੀਂ ਆਈ ਜਾਂਦੀਆਂ, ਆਪਾਂ ਇਹਨਾਂ ਨੂੰ ਛੱਡ ਦਿੰਨੇ ਆ। ਆਜੋ ਵੀ ਅਸੀਲ ਮੁਰਗਿਓ। ਬੈਲਾ ਹਟਦੀ ਨਹੀਂ ਬੈਲਾ, ਪਾਗਲ ਜੀ। ਆਪਦੇ ਆਣੇ ਤਾਂ ਬਈ ਇਹ ਖੇਡਦੀ ਆ। ਇੱਧਰ ਡਕਸ ਵੀ ਬਾਹਰ ਆ ਗਈਆਂ। ਆਪਦੇ ਆਣੇ ਖੇਡਦੀ ਆ, ਪਰ ਬਈ ਇਹ ਡਰ ਜਾਂਦੇ ਨੇ, ਬਹੁਤ ਜ਼ਿਆਦਾ ਡਰ ਜਾਂਦੇ ਨੇ। ਬੈਲਾ ਯਾਰ ਐ ਨਾ ਡਰਾਇਆ ਕਰ, ਤੇਰੀ ਆਹ ਗੱਲ ਗਲਤ ਆ ਯਾਰ। ਭੱਜਿਆ ਵੀ ਸਾਰੇ, ਆ ਆ ਆ ਆ ਆ, ਉੱਡਿਆ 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 ਉੱਡਿਆ, ਭੱਜ ਕੇ ਭੱਜ ਕੇ ਭੱਜ ਕੇ, ਆ ਆ ਆ ਆ। ਸ਼ਿਕਾਰੀ ਆ ਜਾ ਵੀ। ਟਰਕੀਆਂ ਦਾ ਜੋੜਾ ਇੱਕ ਆਪਾਂ ਵੀਰੇ ਵਾਈਟ ਟਰਕੀਆਂ ਦਾ ਜੋੜਾ ਲੈ ਕੇ ਆਵਾਂਗੇ, ਚਿੱਟੇ ਰੰਗ ਦੇ ਟਰਕੀ। ਆ ਆ ਆ ਆ, ਭੱਜਿਓ ਭੱਜਿਓ ਭੱਜਿਓ, ਆ ਆ ਆ, ਆਜੋ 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 ਵੀ ਸਾਰੇ, ਆਜੋ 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 ਵੀ, ਆਜੋ ਆਜੋ ਆਜੋ। ਚਲੋ ਵੀ ਚਲੋ, ਖਾਓ ਖਾਓ ਖਾਓ, ਲਓ ਬਈ ਖਾਓ, ਕਰੋ ਐਸ਼, ਲਓ ਨਿਆਰੇ, ਮੰਡ ਜੋ ਵੀ ਸਾਰੇ, ਛੱਡ ਦੇ ਵੀ ਅੰਦਰ। ਤਾਂ ਮਿੱਤਰੋ ਸਾਰੇ ਫੈਂਸੀ ਕਬੂਤਰ ਬਈ ਆਪਾਂ ਇੱਧਰ ਕੱਚੇ ਥਾਂ 'ਚ ਛੱਡਤੇ। ਆ ਲਿਆਂਦਾ ਵੀ ਪਾਣੀ, ਲਓ ਬਈ ਇੱਥੇ ਨਹਾ ਲਿਓ, ਜੋ ਮਰਜ਼ੀ ਕਰਿਓ, ਠੀਕ ਆ। ਬਾਕੀ ਬਈ ਆਹ ਜਗ੍ਹਾ ਤੇ ਕਹਿੰਦਾ ਸੀ ਮੈਂ ਤੁਹਾਨੂੰ ਵੀ ਉਰੇ ਘੋੜੀ ਦਾ ਤਬੇਲਾ ਬਣਾਵਾਂਗੇ ਆਪਾਂ। ਆਹ ਜਗ੍ਹਾ ਤਾਂ ਹਲੇ ਘੱਟ ਹੈਗੀ, ਆਪਾਂ ਉਹ ਡੱਗੀ ਤੱਕ ਲੈ ਲਾਂਗੇ ਹਨਾ। ਆਹ ਕੰਧ ਤੋਂ ਲੈ ਕੇ ਆ ਡੱਗੀ ਤੱਕ ਉਹਦਾ ਤਬੇਲਾ ਹੋਊਗਾ, ਅੱਗੇ ਜਿਹੜੀ ਜਗ੍ਹਾ ਹੈਗੀ ਉਹ ਉਹਦੇ ਘੁੰਮਣ ਫਿਰਨ ਨੂੰ ਹੋਊਗੀ। ਦੇਖੋ ਵੀ ਮਿੱਤਰੋ ਸਾਰੇ ਆ ਗਏ ਨਹਾਉਣ ਬਈ, ਸਾਰੇ ਨਹਾ ਲਏ ਲਗਭਗ, ਬਸ ਇਕੱਲੇ ਪਾਊਟਰ ਰਹਿ ਗਏ, ਬਾਕੀ ਸਾਰੇ ਨਹਾ ਲਏ। ਸੈਂਟੀਨੇਟ ਵੀ ਨਹਾ ਲਿਆ, ਲੱਕੇ ਵੀ, ਤੇ ਫਰੈਂਚ ਮੰਡੀਨਾ ਤੇ ਪਾਊਟਰ ਰਹਿ ਗਏ, ਮੁਖੀ ਵੀ ਨਹਾ ਲਏ। ਆ ਲੱਕੇ ਲੁੱਕੇ ਤਾਂ ਨਹਾਈ ਜਾਂਦੇ ਨੇ, ਇਹਨਾਂ ਦੀ ਵਾਰੀ ਨਹੀਂ ਆਉਂਦੀ। ਸਾਰੇ ਆਲੇ ਦੁਆਲੇ ਖੜੇ ਨੇ ਕੁੰਡੇ ਦੇ ਵੀ ਸਾਡੀ ਵਾਰੀ ਆਵੇ ਤੇ ਨਹਾਈਏ। ਚਲੋ ਵੀ ਲਓ ਨਜ਼ਾਰੇ। ਬਾਕੀ ਆ ਕੋਕਟੇਲ ਸ਼ੋਕਟੇਲ ਬਜੀਫ ਬੁਜੀਫ ਇੱਧਰ ਫਿਰਦੇ ਆ ਖੇਡਦੇ ਚਿੜੀਆਂ ਚੁੜੀਆਂ। ਤੇ ਆਇਆ ਕੀਰਤ, ਲਾਬਾੜ ਦੇ ਬੱਚੇ ਦੇਖਦੇ ਆ ਪਹਿਲਾਂ ਤਾਂ। ਛਿਪਕਲੀ ਦੀ ਤਾਂ ਕੋਈ ਗੱਲ ਨਹੀਂ, ਬੱਚਾ ਦੇਖਦੇ ਆ। ਕੀਰਤ, ਬੱਚਾ ਕਿੱਧਰ ਗਿਆ ਓਏ? ਕਮਾਲ ਆ ਯਾਰ, ਬੱਚਾ ਕਿੱਧਰ ਗਿਆ ਯਾਰ? ਇਹਦੇ ਅੰਦਰ ਬੱਚਾ ਹੀ ਨਹੀਂ ਹੈਗਾ। ਉਹਦੇ ਇੱਕ ਯੈਲੋ ਬੱਚਾ ਤਾਂ ਮਰ ਗਿਆ ਸੀਗਾ ਯਾਰ, ਤੇ ਗ੍ਰੀਨ ਬੱਚਾ ਸੀਗਾ ਉਹ ਵੀ ਨਹੀਂ ਹੈਗਾ।
ਉਧਰ ਦੇਖਿਓ, ਉਧਰ।
ਨਾ ਯਾਰ, ਇੱਧਰ ਵੀ ਨਹੀਂ ਹੈਗਾ। ਇੰਨੀ ਥਾਂ 'ਚ ਤਾਂ ਵੜ ਵੀ ਨਹੀਂ ਸਕਦਾ, ਐਡਾ ਵੱਡਾ ਤਾਂ ਬੱਚਾ ਹੋ ਰਿਹਾ ਸੀ। ਤਾਂ ਬਈ ਬੱਚੇ ਕੱਢੇ ਕਢਾਏ ਸੀਗੇ, ਐਡੇ ਐਡੇ ਹੋ ਗਏ ਸੀ, ਪਤਾ ਹੀ ਨਹੀਂ ਕਿੱਧਰ ਗਏ ਯਾਰ ਕਿੱਧਰ ਨਾ ਯਾਰ। ਕੀ ਫੜਨੀ ਆ? ਘੁੱਗੀ ਫੜਨੀ ਆ? ਫੜ ਲੋ।
ਫੜ ਕੇ ਦਵਾਂ।
ਇਹ ਤਾਂ ਆਰਾਮ ਨਾਲ ਹੀ ਫੜੀ ਜਾਊ। ਲੈ ਫੜੀ ਗਈ। ਕੀਰਤ, ਖੰਭ ਨਾ ਪੱਟਦੀ, ਉਹ ਪੱਟਦੀ ਨਾ ਪੂਛ। ਇਹਨਾਂ ਦੇ ਬਾਹਲੇ ਨਾਜ਼ੁਕ ਖੰਭ ਹੁੰਦੇ ਨੇ, ਉਹ ਪੱਟਦੀ, ਅੱਧੀ ਪੂਛ ਪੱਟਦੀ ਉਹਦੀ। ਚਲੋ ਬਈ ਆ ਜਾਓ, ਆ ਦਾਣਾ ਖਾ ਲਓ ਇੱਥੋਂ। ਆ ਦਾਣਾ ਧਰਤਾ ਬਈ ਇਹਨਾਂ ਨੂੰ, ਥੱਲੇ ਪਾਣੀ ਪਿਆਗਾ। ਤੇ ਘੁੱਗੀ ਦੀ ਅੱਧੀ ਪੂਛ ਪੱਟਤੀ। ਕੀਰਤ ਨੇ ਜਿਹੜਾ ਕੰਮ ਕਰਨਾ ਸੀ ਕਰਤਾ। ਚਲੋ ਆ ਜਾਓ ਵੀ ਚੱਲੀਏ, ਚਲੋ ਆ ਜਾਓ, ਬਾਹਰ ਆ ਜਾਓ। ਆਹ ਦੇਖੋ ਵੀ Billo ਦਾ ਕੰਮ, 200 ਦੇ ਨੋਟ ਦੇ ਦੋ ਟੋਟੇ ਕਰਤੇ ਤੇ ਹੁਣ ਭੱਜ ਗਈ ਇੱਧਰ। ਆ ਜਾਓ, ਕਰਦੇ ਆ ਉਹਦੀ ਸਰਵਿਸ। ਆ ਫਿਰਦੀ ਆ। ਹਾਂ, ਕੀ ਗੱਲ ਹੈਗੀ? ਆ ਕੀ ਕਰਿਆ ਤੂੰ? ਹਜੇ ਵੀ ਖੜ ਜਾ ਤੂੰ, ਹਜੇ ਵੀ ਨਹੀਂ ਹਟਦੀ। ਕਿਉਂ ਪਾੜਿਆ ਇਹ? ਕਿੱਥੋਂ ਚੱਕਿਆ ਤੂੰ? ਕਿੱਥੋਂ ਲਈ ਜਾ ਕੇ? ਇੱਕ ਐਨਕ ਗਾਂਧੀ ਦੀ ਇੱਧਰ ਕਰਤੀ, ਬਾਕੀ ਇੱਧਰ ਕਰਤਾ। ਤੂੰ ਗਾਂਧੀ ਦੀ ਅੱਖ ਵੱਢਤੀ, ਕੇਸ ਪਊ ਤੇਰੇ ਤੇ 26 ਦਾ, 26 ਦਾ ਪਰਚਾ ਹੋਊ ਤੇਰੇ ਤੇ। 200 ਦਾ ਨੋਟ ਪਾੜਿਆ, 200 ਜੂਤ ਪੈਣਗੇ ਤੇਰੇ। 1 2 3 4 5 6 7 8 9 10, 199, 200। ਅੱਜ ਤੋਂ ਬਾਅਦ ਨਾ ਪਾੜਦੀ, ਹਿਸਾਬ ਲਾ ਲਈ। ਅੱਜ ਤੋਂ ਬਾਅਦ ਨੋਟ ਪਾੜਿਆ ਤਾਂ ਚੱਕ ਵੀ ਨਾ ਲਈ, ਠੀਕ ਆ? ਤਾਂ ਬਈ ਇਹਦੇ ਬਹੁਤ ਜੂਤ ਵਰ ਗਏ, ਅੱਜ ਤੋਂ ਬਾਅਦ ਨਹੀਂ ਪਾੜਦੀ ਇਹ, ਠੀਕ ਆ Billo? ਓਕੇ, ਲੱਗ ਗਈ ਸਮਝ? ਹੁਣ ਧਿਆਨ ਨਾਲ ਦੇਖ ਲੈ, ਆਹ ਨੋਟ ਨੇ, ਠੀਕ ਆ? ਲਓ ਵੀ ਮਿੱਤਰੋ, ਹੀਰ ਫੜ ਲਈ ਤੇ ਰਾਂਝਾ ਫੜ ਰੱਖਿਆ ਮੈਂ। ਆਜੋ ਫਿਰ ਨਵਾਉਣੇ ਆ ਬਈ, ਗਰਮੀਆਂ ਦਾ ਪਹਿਲਾ ਇਸ਼ਨਾਨ ਕਰਾਉਣੇ ਇਹਨਾਂ ਨੂੰ। ਆਜੋ, ਲੈ ਕੀਰਤ ਸਿੱਟੀ ਵਿੱਚ। 1 2 3, ਯੋ ਗਏ ਬਈ। ਕਿਆ ਬਾਤੇਂ ਹੈ। ਹੁਣ ਨਹਾਉਣਗੇ ਖੁਸ਼ ਹੋ ਕੇ। ਜੋ ਤੂੰ ਨਾ ਇਹ ਨਾ ਕਰ, ਬਾਹਰ ਭੱਜ ਜਾਣਗੇ, ਡਰਾ ਨਾ। ਬਈ ਰਾਂਝਾ ਕ੍ਰਾਸਿੰਗ ਕਰਨ ਦੀ ਕੋਸ਼ਿਸ਼ ਕਰਦਾ ਪਾਣੀ 'ਚ, ਪਰ ਪੋਸੀਬਲ ਨਹੀਂ ਹੈਗਾ। ਛੋਟੀ ਨੂੰ ਵੀ ਲਿਆ ਚੱਕ ਕੇ, ਉਹਨੂੰ ਵੀ ਸਿੱਟਦੇ ਆ ਵਿੱਚ। ਆਹ ਦੇਖੋ ਬਈ, ਆਹ ਪੂਰੀ ਕ੍ਰਾਸਿੰਗ ਕੋਸ਼ਿਸ਼ ਕਰ ਰਿਹਾ ਪੂਰੀ। ਵਧੀਆ ਯਾਰ, ਕ੍ਰਾਸਿੰਗ ਕਰਨ ਲੱਗ ਜਾਣ ਹਨਾ, ਤਾਂ ਆਂਡੇ ਧਰਨ ਲੱਗ ਜਾਣਗੇ। ਇਹਨਾਂ ਨੂੰ ਆਪਾਂ ਖੁੱਡੇ ਦੇ ਵਿੱਚ ਵੀ ਤਾਂ ਹੀ ਬੰਦ ਕਰਨ ਲੱਗੇ ਸੀ ਵੀ ਇਹ ਮੈਟਿੰਗ ਕਰਨ ਤੇ ਆਂਡੇ ਧਰਨ। ਲਿਆ ਲਿਆ ਲਿਆ, ਛੱਡੀ ਨਾ, ਲਿਆ।
ਆਹ ਦੇਖੋ ਬਈ, ਪੂਰੀ ਕੋਸ਼ਿਸ਼ ਕਰ ਰਿਹਾ, ਸਿੱਟ ਦੇ। ਵੈਰੀ ਗੁੱਡ, ਸ਼ਾਬਾਸ਼। ਲਓ ਜੀ, ਤਿੰਨੇ ਡੱਕਸ ਛੱਡਤੀਆਂ ਆਪਾਂ ਅੰਦਰ। ਆ ਲੱਗੀ ਨਹਾਉਣ, ਆਹ ਦੇਖੋ ਇਹ ਕਿੰਨੀ ਖੁਸ਼ ਹੋ ਗਈ ਬਈ। ਰਾਂਝੇ ਦਾ ਅੱਜ ਪੂਰਾ ਮੂਡ ਅਪ ਹੋ ਰਿਹਾਗਾ। ਦੇਖੋ, ਵਾਰੀ ਵਾਰੀ ਕ੍ਰਾਸਿੰਗ ਕਰਨ ਲੱਗ ਰਿਹਾ ਮੈਟਿੰਗ। ਦੇਖੋ ਦੇਖੋ, ਤੇ ਆਹ ਦੇਖੋ ਕਿਵੇਂ ਨਹਾਉਂਦੀ ਆ, ਇਹ ਵੀ ਕਿੰਨੀ ਖੁਸ਼ ਆ। ਅੱਜ ਨਹੀਂ ਛੱਡਦਾ ਬਈ ਰਾਂਝਾ, ਅੱਜ ਨਹੀਂ ਛੱਡਦਾ ਚੋਬਰ, ਅੱਜ ਨਹੀਂ ਛੱਡਦਾ ਚੋਬਰ। ਪਾਣੀ 'ਚ ਮੂਡ ਬਣ ਗਿਆ ਬਈ ਇਹਨਾਂ ਦਾ। ਗਰਮੀਆਂ ਦਾ ਟਾਈਮ ਆ, ਠੰਡਾ ਠੰਡਾ ਪਾਣੀ ਆ, ਨਜ਼ਾਰੇ ਲਈ ਜਾਂਦੇ ਆ। ਉਹ ਕਰਤੀ ਬਈ ਮੈਟਿੰਗ ਰਾਂਝੇ ਨੇ, ਮੈਕਸੀਕੋ ਡੱਕ ਤੇ ਮੈਟਿੰਗ ਕਰਤੀ ਬਈ। ਉਹ ਦੇਖੋ ਬਈ, ਓਏ ਸਾਹ ਬੰਦ ਹੋ ਜੂ ਉਹਦਾ, ਛੱਡ ਉਹਨੂੰ। ਉਹ ਰਾਂਝੇ ਛੱਡ ਦੇ, ਸਾਹ ਬੰਦ ਹੋ ਜੂ ਉਹਦਾ, ਛੱਡ। ਉਹ ਛੱਡ ਦੇ, ਅੱਜ ਕੀ ਹੋ ਰਿਹਾ ਤੈਨੂੰ? ਕੰਜਰ ਦਿਆ, ਕਾਮਰਾਜ ਤਾਂ ਨਹੀਂ ਖਾ ਲਿਆ ਕਿਤੇ ਅੱਜ? ਆਜੋ ਵੀ ਮਿੱਤਰੋ, ਅਮਨ ਵਾਲੀ ਪੱਠੀ ਨੂੰ ਬਿਠਾਉਨੇ ਆਪਾਂ ਸੇਵਾ ਤੇ। ਇੱਧਰ ਲਿਆਂਦੇ ਬਈ ਆਂਡੇ, ਦੇਖੋ ਬਈ ਐਨੇ ਆਂਡੇ ਨੇ, RIR ਦੇ ਨੇ, ਵਿੱਚ ਹੀ ਅਸੀਲਾਂ ਦੇ ਨੇ। ਇੱਧਰ ਲਿਆਂਦੀ ਤੂੜੀ, ਇੱਧਰ ਲਿਆਂਦੀਆਂ ਇੱਟਾਂ, ਇੱਟਾਂ ਦੀ ਕਰਕੇ ਸੈਟਿੰਗ ਪਾ ਕੇ ਤੂੜੀ ਰੱਖਦੇ ਆ ਆਂਡੇ। ਤੇ ਆ ਬੈਠੀ ਆ ਅਮਨ ਵਾਲੀ ਪੱਠੀ ਤੇ ਇਹਨੂੰ ਬਿਠਾਉਨੇ ਆ ਸੇਵਾ ਤੇ। ਲੈ ਵੀ ਆਪਣੇ ਕੋਲੇ ਬਈ ਘੱਟੋ ਘੱਟ ਚਾਰ ਮੁਰਗੀਆਂ ਹੋ ਗਈਆਂ ਸੇਵਾ ਵਾਲੀਆਂ, ਤਿੰਨ ਪਹਿਲਾਂ ਬਿਠਾ ਰੱਖੀਆਂ ਨੇ, ਚੌਥੀ ਇਹ ਹੋ ਗਈ। ਆ ਜਾ ਵੀ, ਬਸ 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 ਬਸ, ਓਏ ਬਸ ਬਸ, ਓ ਖੜ ਜਾ, ਓ ਪੂਛ ਪੱਟੀ ਜਾਊ, ਰੁਕ ਜਾ ਬੇਟਾ, ਰੁਕ ਜਾ, ਰੁਕ ਜਾ, ਬਸ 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 ਬਸ, ਪੂਛ ਪੱਟੀ ਜਾਊ, ਬਸ ਬਸ। ਇੱਕ ਵਾਰੀ ਇੱਥੇ ਰਹਿ ਤੂੰ, ਆ ਖੁੱਡੇ 'ਚ ਬੈਠ, ਉਰੇ ਬਹਿ ਜਾ ਇੱਕ ਵਾਰੀ, ਬਸ ਠੀਕ ਆ। ਤਾਂ ਬਈ ਫਟਾਫਟ ਆਪਾਂ ਆ ਇੱਟਾਂ ਦੀ ਸੈਟਿੰਗ ਕਰ ਦਿੰਨੇ ਆ। ਜਿੱਥੇ ਬੈਠੀ ਆ ਇਹਨੂੰ ਇੱਥੇ ਹੀ ਬਿਠਾ ਦਿੰਨੇ ਆਂਗੇ, ਆਪਾਂ ਛੇੜਦੇ ਨਹੀਂ ਹੈਗੇ। ਆ ਮਾੜਾ ਜਿਹਾ ਪਰਾਂ ਕਰ ਦਿੰਨੇ ਆ। ਆ ਅੰਡਾ ਵੀ ਆਪਾਂ ਵਿੱਚ ਹੀ ਰੱਖ ਦਾਂਗੇ, ਇੱਕ ਵਾਰੀ ਸਾਈਡ ਤੇ ਧਰ ਦਿੰਨੇ ਆ। ਆਹ ਸੀ ਦੂਜੀ ਇੱਟ ਆਪਣੀ, ਥੋੜਾ ਖੁੱਲਾ ਰੱਖਾਂਗੇ ਘੇਰਾ ਆਪਾਂ। ਆਹ ਸੀ ਤੀਜੀ ਇੱਟ ਆਪਣੀ, ਆਂਡਾ ਧਰਦੇ ਆ ਇੱਧਰ ਤੇ ਤੀਜੀ ਇੱਟ ਧਰਦੇ ਆ ਇੱਥੇ। ਐਸ ਲੋਟ ਕਰਤੀ ਸੈਟਿੰਗ, ਇਹ ਐਸ ਲੋਟ ਐ ਠੀਕ ਆ, ਵਾਧੂ ਖੁੱਲਾ ਹੋ ਗਿਆ। ਤੇ ਇਹਦੇ ਵਿੱਚ ਪਾਉਨੇ ਤੂੜੀ। ਵਾਧੂ ਆ ਬਈ। ਥੋੜਾ ਜਿਹਾ ਹੋਰ ਖੁੱਲਾ ਕਰਨਾ ਪਊਗਾ ਯਾਰ, ਕਿਉਂਕਿ ਤੂੜੀ ਜ਼ਿਆਦੇ ਆ ਤੇ ਘੇਰਾ ਘੱਟ ਖੁੱਲਾਗਾ। ਇੰਨਾ ਵਾਧੂ ਆ, ਵਾਧੂ ਆਂਡੇ ਆ ਜਾਣਗੇ। ਵਿਚਾਲੋਂ ਕਰ ਦਿੰਨੇ ਆ ਨੀਵਾਂ, ਸਾਈਡਾਂ ਤੋਂ ਕਰ ਦਿੰਨੇ ਆ ਉੱਚਾ, ਨਜ਼ਾਰਾ ਆ ਜੂ। ਤਾਂ ਮਿੱਤਰੋ ਬਈ ਸੈਟਿੰਗ ਹੋ ਗਈ, ਤੂੜੀ ਪਾ ਕੇ ਵਧੀਆ ਜਗ੍ਹਾ ਬਣ ਗਈ। ਆਜੋ ਫਿਰ ਰੱਖੀਏ ਆਂਡੇ, ਕਰੀਏ ਸ਼ੁਰੂਆਤ। ਪਹਿਲਾਂ ਆਪਾਂ ਆਹੀ ਆਂਡੇ ਤੋਂ ਸ਼ੁਰੂਆਤ ਕਰਦੇ ਆਂ। ਸਤਨਾਮ ਵਾਹਿਗੁਰੂ। ਲਓ ਜੀ, RIR ਜਿਆਦੇ ਅਸੀਲਾਂ ਦੇ ਧਰਾਂਗੇ ਜਿੰਨੇ ਹੋ ਸਕੇ। ਦੋ ਅਸੀਲ ਦਾ, ਤੀਜਾ, ਚੌਥਾ, ਪੰਜਵਾਂ, ਛੇਵਾਂ ਤੇ ਸੱਤਵਾਂ, ਅੱਠਵਾਂ, ਨੌਵਾਂ, 10ਵਾਂ, 11ਵਾਂ, 12ਵਾਂ, 13ਵਾਂ। ਆਹ ਅੰਡਾ ਬਹੁਤ ਡਬਲ ਆ ਬਈ। ਤੇ 14 ਤੇ 15, 15 ਅੰਡਿਆਂ ਤੇ ਬਿਠਾ ਦਿੰਨੇ ਆ, ਬਹੁਤ ਆ ਮੇਰੇ ਖਿਆਲ 'ਚ। ਤੇ ਇੱਕ ਦੋ ਆਪਾਂ ਐਕਸਟਰਾ ਧਰ ਦਿੰਨੇ ਆ, ਕਈ ਵਾਰ ਖਰਾਬ ਹੋ ਜਾਂਦੇ ਨੇ ਆਂਡੇ, ਤਾਂ ਇੱਕ ਦੋ ਐਕਸਟਰਾ ਧਰ ਦਿੰਨੇ ਆ ਵਿੱਚ ਆਪਾਂ। 16, 17, ਐਨੇ ਅੰਡੇ ਵਾਧੂ ਆ ਬਈ, 17 ਬਹੁਤ ਨੇ ਮੇਰੇ ਖਿਆਲ 'ਚ। ਆ ਦੋ ਆਂਡੇ ਰੱਖ ਲੈਨੇ ਆ। ਵਿਚਾਲੋਂ ਫੜ ਲਾ, ਵਿਚਾਲੋਂ, ਇੱਕ ਪੱਲੇ ਤੋਂ ਨਾ ਫੜ, ਵਿਚਾਲੋਂ, ਵਿਚਾਲੋਂ, ਵਿਚਾਲੋਂ। ਹਾਂ ਹਾਂ, ਸ਼ਾਬਾਸ਼, ਚੱਕ ਲੇਗਾ। ਲੈ ਵੀ ਸਤਨਾਮ ਵਾਹਿਗੁਰੂ, ਬਹਿ ਜਾ ਅੰਡਿਆਂ ਤੇ। ਐ ਨਾ ਕਰ, ਐ ਨਾ ਕਰ, ਇੱਧਰ ਆ ਬੇਟਾ, ਇੱਧਰ ਆ ਪੁੱਤ, ਪਿਆਰ ਨਾਲ ਬਿਠਾਵਾਂਗੇ ਤੈਨੂੰ ਆਂਡਿਆਂ ਤੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਸ ਬਸ ਬਸ। ਲਓ ਜੀ, ਗੇਟ ਬੰਦ ਕਰ ਦਿੰਨੇ ਆ, ਥੋੜੇ ਟਾਈਮ ਤੱਕ ਦੇਖਾਂਗੇ। ਇੱਧਰ ਮਿੱਤਰੋ ਬੈਂਟਮਾਂ ਦਾ ਜੋੜਾ ਵੀ ਆਂਡੇ ਧਰਨ ਲੱਗ ਗਿਆ। ਆ ਫਿਰਦਾ ਮੁਰਗਾ ਬਈ ਬੈਂਟਮ, ਤੇ ਆ ਬੈਠੀ ਮੁਰਗੀ ਆਂਡਾ ਧਰਨ ਵਾਸਤੇ। ਦੇਖੋ ਤਾਂ ਬਹੁਤ ਵਧੀਆ ਹੋਇਆ ਬਈ, ਇਹਨਾਂ ਦੇ ਬੱਚੇ ਵੀ ਆਪਾਂ ਹੁਣ ਕਢਾਵਾਂਗੇ ਸਾਰੇ ਆਂਡੇ ਇਕੱਠੇ ਕਰਕੇ। ਦੇ ਲਾ ਵੀ ਦੇ ਲਾ ਆਂਡਾ। ਤਾਂ ਬਈ ਇਹਨਾਂ ਦੇ ਬੱਚੇ ਨਿਕਲੇ ਆਉਣ ਤਾਂ ਨਜ਼ਾਰਾ ਆਜੂ ਬਈ, ਬਾਹਲੇ ਸੋਹਣੇ ਨੇ ਜਮਾ ਛੋਟੇ ਛੋਟੇ ਜੇ। ਆਹ ਲੋ ਵੀ ਮੁਰਗੀ ਬਹਿ ਗਈ ਸੈੱਟ ਹੋ ਕੇ ਜਮਾ, ਤੇ ਬਈ 18 ਦੇ 18 ਅੰਡੇ ਆਪਦੇ ਥੱਲੇ ਲੈ ਲਏ ਬਈ, ਇੱਕ ਵੀ ਆਂਡਾ ਬਾਹਰ ਨਹੀਂ ਹੈਗਾ। ਤੇ ਮੈਨੂੰ ਪੂਰੀ ਉਮੀਦ ਆ ਵੀ ਇਹ 18 ਅੰਡਿਆਂ ਚੋਂ 15-16 ਬੱਚੇ ਤਾਂ ਪੱਕਾ ਕੱਢੂਗੀ, ਹੋ ਸਕਦਾ 18 ਵੀ ਕੱਢ ਦੇ, ਕਿਉਂਕਿ ਸਾਰੇ ਅੰਡੇ ਇਹਨੇ ਆਪਦੇ ਥੱਲੇ ਲੈ ਲਏ। ਲਿਆਓ ਬਈ ਦਾਣਾ ਪਾਣੀ ਲਿਆਓ ਇਹਦਾ। ਲਓ ਜੀ, ਇੱਧਰ ਆ ਗਿਆ ਪਾਣੀ। ਆ ਚੱਕ ਵੀ ਮੁਰਗੀ ਤੇਰਾ ਪਾਣੀ, ਇੱਥੋਂ ਪੀ ਲਈ ਪਾਣੀ, ਇੱਥੇ ਧਰ ਦਿੰਨੇ ਆ। ਤੇ ਆ ਆ ਗਏ ਬਈ ਇਹਦੇ ਦਾਣੇ, ਆ ਲੈ ਇੱਥੋਂ ਖਾ ਲਈ ਦਾਣੇ, ਠੀਕ ਆ। ਇੱਧਰ ਘੁੰਮ ਕੇ ਨਾ ਐ ਦਾਣੇ ਖਾ ਲਈ, ਜਾਂ ਤੇਰੇ ਅੱਗੇ ਦਾਣੇ ਰੱਖ ਦਿੰਨੇ ਆ ਇੱਥੇ, ਤੇ ਇੱਥੇ ਰੱਖ ਦਿੰਨੇ ਆ ਪਾਣੀ, ਕਿਉਂਕਿ ਉਰੋਂ ਪਾਣੀ ਦਾ ਚਾਂਸ ਘੱਟ ਆ ਡੁੱਲਣ ਦਾ, ਇੱਥੇ ਜ਼ਿਆਦਾ ਚਾਂਸ ਸੀ। ਇੱਥੋਂ ਦਾਣੇ ਖਾ ਲੂਗੀ, ਇੱਧਰੋਂ ਪਾਣੀ ਪੀ ਲੂ। ਬਾਕੀ ਬਈ ਜਮਾ ਸੈੱਟ ਹੋ ਕੇ ਬਹਿ ਗਈ ਸਾਰੇ ਆਂਡਿਆਂ ਤੇ। ਤੇ ਅਮਨ ਨੂੰ ਇੱਕ ਵਾਰੀ ਫੇਰ ਤੋਂ ਵਧਾਈਆਂ, ਮੁਰਗੀ ਸੇਵਾ ਬਿਠਾਤੀ ਅਮਨ ਦੀ। 20 ਦਿਨਾਂ ਬਾਅਦ ਛੋਟੇ ਛੋਟੇ ਚੂਚੇ ਆ ਮੁਰਗੀ ਦੇ ਥੱਲੋਂ ਬਾਹਰ ਆਉਣਗੇ ਇੱਕ ਇੱਕ ਕਰਕੇ। ਮਿੱਤਰੋ ਕਰਦੇ ਆ ਬੰਦ। ਆਜੋ ਤੁਹਾਨੂੰ ਬੱਚੇ ਦਿਖਾਉਣੇ ਆ ਬਈ ਹੁਣ। ਬਹੁਤ ਛੋਟੇ ਛੋਟੇ ਜਿਹੇ ਬੱਚੇ ਨੇ ਬਈ, ਤੇ ਕਬੂਤਰੀ ਅਗਰੈਸਿਵ ਹੋ ਰਹੀ ਹੈਗੀ। ਦੇਖੋ ਬਈ, ਪਹਿਲੀ ਵਾਰ ਆਪਣੇ ਸੈਟਅਪ ਤੇ ਬੱਚੇ ਨਿਕਲੇ ਨੇ 1 ਸਾਲ ਬਾਅਦ। ਜਦੋਂ ਦਾ ਬਈ ਆਪਾਂ ਆਹ ਸੈਟਅਪ ਬਣਾਇਆ, ਉਦੋਂ ਦੇ ਬੱਚੇ ਨਹੀਂ ਆਏ ਸੀ ਫੈਂਸੀ ਕਬੂਤਰਾਂ ਦੇ, ਤਾਂ ਪਹਿਲੀ ਵਾਰ ਬੱਚੇ ਕੱਢੇ ਨੇ। ਦੇਖੋ ਬਈ, ਛੋਟੇ ਛੋਟੇ ਜਿਹੇ ਬੱਚੇ ਆ, ਮੈਂ ਚੱਕ ਕੇ ਦਿਖਾਉਣਾ ਤੁਹਾਨੂੰ। ਦੇਖੋ ਵੀ ਕਿੰਨੇ ਪਿਆਰੇ ਆ, ਬਹੁਤ ਪਿਆਰੇ ਪਿਆਰੇ ਬੱਚੇ ਆ ਬਈ, ਬਾਹਲੇ ਕਿਊਟ ਨੇ ਬਈ। ਇਹਨਾਂ ਨੂੰ ਠੰਡ ਵੀ ਨਾ ਲੱਗ ਜੇ। ਇੱਕ ਆਹ ਸੀ ਬੱਚਾ ਬਈ। ਤਾਂ ਬਈ ਆ ਸ਼ਿਰਾਜੀ ਬਹੁਤ ਜਲਦੀ ਵੱਡੇ ਕਰ ਦੇਣਗੇ ਬੱਚਿਆਂ ਨੂੰ, ਕਿਉਂਕਿ ਬਈ ਇਹ ਫੀਡ ਬਹੁਤ ਦਿੰਦੇ ਨੇ, ਹਨਾ। ਆ ਕਬੂਤਰੀ ਦੇਖੋ ਬਈ ਕਿੰਨੀ ਅਗਰੈਸਿਵ ਹੋ ਰਹੀ ਆ, ਕੁਛ ਨਹੀਂ ਕਹਿੰਦੇ ਤੇਰੇ ਬੱਚਿਆਂ ਨੂੰ। ਤਾਂ ਬਈ ਫਾਈਨਲੀ ਅੱਖਾਂ ਤਰਸ ਗਈਆਂ ਸੀ ਇਹਨਾਂ ਦੇ ਬੱਚੇ ਦੇਖਣ ਨੂੰ, ਤਾਂ ਬਈ ਬੱਚੇ ਨਿਕਲੇ ਆਏ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਬਈ ਤੁਸੀਂ ਮੰਮੀ ਤੇ ਬਈ ਤੂੰ ਡੈਡੀ ਬਣ ਗਿਆ, ਤੁਸੀਂ ਮੰਮੀ ਡੈਡੀ ਬਣ ਗਏ ਦੋਨੇ, ਤੁਹਾਨੂੰ ਵੀ ਵਧਾਈਆਂ। ਤੇ ਬਈ ਤੁਹਾਨੂੰ ਸਾਰੇ ਦੇਖਣ ਵਾਲਿਆਂ ਨੂੰ ਤੁਹਾਨੂੰ ਵੀ ਮੁਬਾਰਕਾਂ। ਆਜੋ ਵੀ ਸਾਰੇ, ਖਾਓ ਹਰਾ ਬਰਸੀਨ ਖਾਓ। ਆਜੋ ਵੀ ਟੌਮ ਤੇ ਜੈਰੀ, ਤੁਸੀਂ ਵੀ ਆਜੋ, ਭੱਜਿਓ ਕੇਰਾਂ। ਤਾਂ ਲੋ ਬਈ, ਟੌਮ ਤੇ ਜੈਰੀ ਵੀ ਆ ਗਏ ਦੋਨੇ ਖਾਣ, ਤੇ ਜੋਜੋ ਮੋਜੋ ਵੀ ਲੱਗੇ। ਚਲੋ ਜੀ, ਕੰਮ ਨਿਬੜਿਆ ਇਹਨਾਂ ਦਾ ਵੀ, ਕਰਦੇ ਆ ਬੰਦ। ਮਿੱਤਰੋ, ਸ਼ਾਮ ਦਾ ਹੋ ਗਿਆ ਟਾਈਮ, ਕਬੂਤਰਾਂ ਨੂੰ ਪਾਣੀ ਰੱਖ ਦਈਏ। ਵੱਡੀਆਂ ਜੋੜੀਆਂ ਨੂੰ, ਸਾਰੀਆਂ ਆ ਗਈਆਂ ਥੱਲੇ। ਤੇ ਆਜੋ ਵੀ ਇੱਥੋਂ ਪਾਣੀ ਪੀ ਲਓ। ਚਲੋ ਆਜੋ, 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 ਪੀ ਲਓ। ਤੇ ਬਈ ਇੱਧਰ ਇੱਕ ਆਂਡਾ ਫੁੱਟਿਆ ਪਿਆ ਹੈਗਾ, ਇੱਕ ਜੋੜੀ ਬੈਠੀ ਸੀ ਆਂਡਿਆਂ ਤੇ, ਦੇਖਦੇ ਆਂ ਚੱਲ ਕੇ ਬੱਚਾ ਕੱਢ ਲਿਆ ਕਿ ਨਾ। ਆਂਡਾ ਟੁੱਟਿਆ ਪਿਆ, ਉਹ ਦੇਖੋ ਸਾਹਮਣੇ। ਤੇ ਆ ਗੇਟ ਭੇੜ ਲੈਨੇ ਆਪਾਂ। ਬਹਿ ਜਾਓ ਵੀ, ਬਹਿ ਜਾਓ। ਤਾਂ ਬਈ ਇੱਥੇ ਆ, ਕਿਆ ਬਾਤ ਹੈ ਬਈ, ਕਿਆ ਬਾਤ ਹੈ, ਮੁਬਾਰਕਾਂ ਬਈ ਮੁਬਾਰਕਾਂ, ਬੱਚਾ ਨਿਕਲਿਆ ਆ। ਤੇ ਆ ਦੂਜੇ ਆਂਡੇ ਚੋਂ ਵੀ ਕਰੈਕ ਆਇਆ ਪਿਆ ਬਈ। ਯਾਰ ਮੈਨੂੰ ਲੱਗਦਾ ਯਾਰ ਆ ਬੱਚਾ ਯਾਰ ਵਿੱਚ ਮਰ ਗਿਆ ਯਾਰ, ਆਹ ਤਾਂ ਕੰਮ ਖਰਾਬ ਹੋ ਗਿਆ ਯਾਰ। ਬਾਕੀ ਦੇਖਦੇ ਆ ਯਾਰ, ਕੀ ਪਤਾ ਹਨਾ, ਰੱਬ ਦੇ ਰੰਗ ਨੇ, ਕੀ ਪਤਾ ਬਣ ਜੇ ਗੱਲ, ਪਰ ਮੈਨੂੰ ਲੱਗਦਾ ਮਰ ਗਿਆ। ਤੇ ਆਹ ਆਂਡਾ ਵੀ ਕੋਈ ਦੇ ਕੇ ਗਿਆ ਸੀਗਾ, ਕਹਿੰਦਾ ਵੀ ਬੱਚਾ ਕਢਾਉਣਾਗਾ, ਤੇ ਮੈਂ ਰੱਖਤਾ ਸੀ ਥੱਲੇ। ਤੇ ਆਹ ਬੱਚੇ ਦੇ ਥੱਲੇ ਬਈ ਆਪਾਂ ਕੁਛ ਰੱਖ ਦਿੰਨੇ ਆਗੇ, ਯਾਨੀ ਕਿ ਆਹ ਫੰਗ ਫੁੰਗ ਜੇ ਹੋ ਗਿਆ, ਰੱਖ ਦਿੰਨੇ ਆਗੇ। ਬਹੁਤ ਹੀ ਪਿਆਰਾ ਜਿਹਾ ਬੱਚਾ ਬਈ, ਅੱਜ ਹੀ ਨਿਕਲਿਆ ਹੈਗਾ। ਆਹ ਬੱਚੇ ਨੂੰ ਆਪਾਂ ਚੱਕ ਕੇ ਇੱਥੇ ਬਿਠਾ ਦਿੰਨੇ ਆ। ਲੈ ਵੀ ਬੈਠ ਪੋਲੀ ਪੋਲੀ ਜਗ੍ਹਾ ਤੇ। ਤਾਂ ਮਿੱਤਰੋ ਬਈ ਵੱਡੇ ਕਬੂਤਰਾਂ ਨੂੰ ਪਾਣੀ ਪੂਣੀ ਪਿਆਤਾ ਬਈ, ਤੇ ਹੋਪ ਸੋ ਹਨਾ ਦੂਜਾ ਬੱਚਾ ਵੀ ਨਿਕਲ ਆਵੇ। ਇਹ ਗੋਪੀ ਕਿਆਂ ਨੇ ਦਿੱਤੀ ਸੀ ਆਪਾਂ ਨੂੰ, ਇਹਨੇ ਪਹਿਲੀ ਵਾਰ ਬੱਚੇ ਕੱਢੇ ਨੇ ਬਈ। ਤਾਂ ਚਲੋ ਬਾਕੀ ਦੇਖਾਂਗੇ ਬਈ ਹਨਾ, ਬੱਚੇ ਕਿਵੇਂ ਦੇ ਹੋਣਗੇ, ਕਿਵੇਂ ਉੱਡਣਗੇ। ਤੇ ਇਧਰੋਂ ਕੰਮ ਡਨ ਆ ਬਈ, ਦਾਣਾ ਪਾਣੀ ਸਾਰਾ ਕੁਝ ਹੋ ਗਿਆ, ਕਰਦੇ ਆ ਬੰਦ। ਲੱਗਦੇ ਹੱਥ ਬੱਚਿਆਂ ਨੂੰ ਵੀ ਧਰ ਦਈਏ ਦਾਣੇ। ਆਜੋ ਵੀ ਬੱਚੋ, ਖਾਓ, ਭੱਜਿਓ ਸਾਰੇ, ਉੱਡਿਓ, ਆਜੋ ਆਜੋ ਆਜੋ।
ਇੱਕ ਬੱਚਾ ਬਈ ਕੱਲ ਬਾਹਰ ਰਹਿ ਗਿਆ ਸੀਗਾ, ਉਡਾਏ ਸੀ ਆਪਾਂ ਹਨਾ ਬੱਚੇ, ਤੇ ਉਹ ਬੱਚਾ ਬਈ ਆ ਫਿਰਦਾਗਾ, ਆ ਜਾਂਦਾ। ਇਹ ਬਸ ਹੁਣ ਬੈਠਣ ਵਾਲਾ ਹੈਗਾ। ਆ ਬਾਹਰ ਰਹਿ ਗਿਆ ਸੀ ਰਾਤ। ਬਾਕੀ ਇੱਧਰ ਛਾਤਰੀ ਵੀ ਲਾ ਰੱਖੀ ਹੈ ਨੀਵੀਂ ਕਰਕੇ, ਤੇ ਜਦੋਂ ਬਹਿ ਗਿਆ ਨਾਲ ਦੀ ਨਾਲ ਤਾੜ ਦਾਂਗੇ ਇਹਨੂੰ। ਤਾਂ ਮਿੱਤਰੋ ਬਈ ਅੱਜ ਦੇ ਸਾਰੇ ਕੰਮ ਹੋ ਗਏ ਬਈ, ਤੇ ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ ਜੱਟੋ। ਰਹਿਮ ਦੁਬਾਰੇ ਕਹੀਂ, ਰੱਬ ਰਾਖਾ ਸੰਗ ਗਈ।